ਗੰਨੇ ਦੀ ਫ਼ਸਲ ਵਿੱਚ ਆਗ ਦਾ ਗੜੂੰਆਂ, ਟਾਪ ਬੋਰਰ। ਇਹ ਕੀੜਾ ਗੰਨੇ ਦੀ ਫ਼ਸਲ ਦੇ ਉੱਪਰਲੇ ਹਿੱਸੇ ਨੂੰ ਨੁਕਸਾਨ ਪਹੁੰਚਾਉਂਦਾ ਹੈ। ਪਤੰਗਾ ਚਾਂਦੀ ਵਰਗਾ ਚਿੱਟਾ ਅਤੇ ਅੱਖਾਂ ਕਾਲੀਆਂ ਹੁੰਦੀਆਂ ਹਨ। ਅਗਲੇ ਖੰਭ ਤੰਗ, ਤਿਕੋਣੇ, ਲੰਬੇ ਅਤੇ ਪਿਛਲੇ ਖੰਭ ਛੋਟੇ ਅਤੇ ਚੌੜੇ ਹੁੰਦੇ ਹਨ। ਇਸ ਕੀੜੇ ਦੀ ਸੁੰਡੀ ਭੱਦੇ ਪੀਲੇ ਚਿੱਟੇ ਰੰਗ ਦੀ ਅਤੇ ਸਿਰ ਪੀਲਾ ਖਾਕੀ ਹੁੰਦਾ ਹੈ। ਪਤੰਗੇ ਮਾਰਚ ਵਿੱਚ ਨਿਕਲਦੇ ਹਨ ਅਤੇ ਫ਼ਸਲ ਦੇ ਫੁਟਾਰੇ ਉੱਪਰ ਆਂਡੇ ਦਿੰਦੇ ਹਨ। ਆਂਡੇ ਸਿਖਰ ਵਾਲੇ ਪੱਤਿਆਂ ਤੇ ਦਿੱਤੇ ਜਾਂਦੇ ਹਨ, ਜਿੱਥੋਂ ਸੁੰਡੀਆਂ ਨੂੰ ਗੋਭ ਵਿੱਚ ਵੜਨਾ ਸੌਖਾ ਹੁੰਦਾ ਹੈ। ਹਫ਼ਤੇ ਬਾਅਦ ਆਂਡਿਆਂ ਵਿੱਚੋਂ ਸੁੰਡੀਆਂ ਨਿਕਲ ਕੇ ਰੇਸ਼ਮੀ ਧਾਗੇ ਉਣਦੀਆਂ ਹਨ, ਜਿਸ ਨਾਲ ਇੱਕ ਬੂਟੇ ਤੋਂ ਦੂਜੇ ਤੇ ਜਾ ਸਕਣ। ਸੁੰਡੀ ਗੋਭ ਵਿੱਚ ਵੜ ਕੇ ਗੰਨੇ ਨੂੰ ਅੰਦਰੋਂ ਅੰਦਰ ਥੱਲੇ ਵੱਲ ਨੂੰ ਖਾਂਦੀ ਰਹਿੰਦੀ ਹੈ ਅਤੇ ਬਾਅਦ ਵਿੱਚ ਬਾਹਰ ਨਿਕਲਣ ਦੀ ਮੋਰੀ ਵਿੱਚੋਂ ਨਿਕਲ ਕੇ ਕੋਇਆ ਬਣ ਜਾਂਦੀ ਹੈ। ਇਹ ਕੀੜਾ ਸਾਲ ਵਿੱਚ ਚਾਰ ਪੰਜ ਪੀੜ੍ਹੀਆਂ ਪੂਰੀਆਂ ਕਰਦਾ ਹੈ। ਰੋਕਥਾਮ। ਇਸ ਕੀੜੇ ਦੇ ਪੰਬਟ ਅਤੇ ਆਂਡੇ ਨਸ਼ਟ ਕਰ ਦਿਓ। ਇਸ ਦਾ ਹਮਲਾ ਦਿਖਾਈ ਦੇਣ ਤੇ ਦਸ ਕਿਲੋਗ੍ਰਾਮ ਕਲੋਰੈਂਟਰਾਨਿਲੀਪਰੋਲ ਸਿਫਰ ਦਸ਼ਮਲਵ ਚਾਰ ਜੀ ਆਰ ਜਾਂ ਬਾਰਾਂ ਕਿਲੋਗ੍ਰਾਮ ਫਿਊਰਾਡਾਨ ਤਿੰਨ ਜੀ ਨੂੰ ਪ੍ਰਤੀ ਏਕੜ ਦੇ ਹਿਸਾਬ ਨਾਲ ਸ਼ਾਖਾਂ ਦੇ ਮੁੱਢਾਂ ਦੇ ਨੇੜੇ ਪਾਓ ਅਤੇ ਮੁੱਢਾਂ ਨੂੰ ਹਲਕੀ ਮਿੱਟੀ ਚੜ੍ਹਾ ਕੇ ਖੇਤ ਨੂੰ ਪਾਣੀ ਲਾ ਦਿਓ। ਫਸਲਾਂ ਅਤੇ ਕੀੜਿਆਂ ਸੰਬੰਧੀ ਹੋਰ ਜਾਣਕਾਰੀ ਲਈ agrikheti ਐਪ ਤੇ ਜਾਓ।